ਮੀਟਿੰਗ
ਅੱਜ ਗੋਲਡਨ ਹਾਈਟ ਦੇ ਵਿੱਚ ਇੱਕ ਸਾਰੇ ਟਰਾਂਸਪੋਰਟਰ ਵੀਰਾਂ ਦੀ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਟਰੈਕਟਰ ਟਰਾਲੀਆਂ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੈ, ਕੋਈ ਪੇਪਰ ਨਹੀਂ ਹੈ, ਜਿਹੜੇ ਕਿ ਭਾਰ ਢੋਣ ਦਾ ਕੋਈ ਵੀ ਹੱਕ ਨਹੀਂ ਰੱਖਦੇ, ਜਿਹੜੇ ਕਿ ਇੱਕ ਟਰੱਕਾਂ ਦਾ ਜਿਹੜਾ ਰੁਜ਼ਗਾਰ ਆ ਉਹ ਖੋਹ ਰਹੇ ਨੇ, ਉਸ ਵਿਸ਼ੇ ਦੇ ਉੱਤੇ ਅਸੀਂ ਅੱਜ ਇੱਕ ਮੀਟਿੰਗ ਰੱਖੀ ਆ, ਜਿਹਦੇ ਵਿੱਚ ਮਤਾ ਪਾਸ ਕੀਤਾ ਹੈ ਵੀ ਇਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਵੀ ਇਹਨਾਂ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਟਰੈਕਟਰ ਟਰਾਲੀਆਂ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਮੰਡੀ ਗੋਬਿੰਦਗੜ੍ਹ ਗੁੱਡਸ ਟਰਾਂਸਪੋਰਟੇਸ਼ਨ ਇਹਦੇ ਵਾਸਤੇ ਹਾਈ ਕੋਰਟ ਜਾਣ ਵਾਸਤੇ ਮਜਬੂਰ ਹੋਊਗੀ। ਤੇ ਅਸੀਂ ਇਹ ਪਿਛਲੇ 2-3 ਦਿਨਾਂ ਦੇ ਵਿੱਚ ਵਾਰਦਾਤਾਂ ਦੇਖੀਆਂ ਨੇ ਜੀ, ਜਿਹਦੇ ਵਿੱਚ ਟਰੈਕਟਰ ਟਰਾਲੀਆਂ ਦੇ ਨਾਲ ਇੱਕ ਕਾਰਾਂ ਦੇ ਉੱਤੇ ਲੋਹਾ ਡਿੱਗਿਆ ਗਿਆ ਤੇ ਹੋਰ ਵੀ ਉਹ ਪਰਚਾ ਵੀ ਹੋਇਆ ਟਰੈਕਟਰ ਟਰਾਲੀ ਦੇ ਉੱਤੇ, ਜਿਹੜਾ ਪ੍ਰਸ਼ਾਸਨ ਨੇ ਬਹੁਤ ਇੱਕ ਸ਼ਲਾਘਾਯੋਗ ਕਦਮ ਚੱਕਿਆ। ਅਸੀਂ ਉਸ ਚੀਜ਼ ਦਾ ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਉਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ। ਤੋ ਅਸੀਂ ਅੱਜ ਦੀ ਮੀਟਿੰਗ ਇੱਕ ਸਾਡੇ ਜਿਹੜੇ ਬਿਨਾਂ ਗੱਲਬਾਤ ਤੋਂ ਟ੍ਰੈਫਿਕ ਵੱਲੋਂ ਹੋ ਰਹੇ ਚਲਾਨਾਂ ਬਾਰੇ ਵਿਸ਼ੇ ਤੇ ਚਰਚਾ ਕੀਤੀ ਗਈ। ਇਸ ਵਾਸਤੇ ਵੀ ਅਸੀਂ ਜੋ ਦੇਖੋ ਕਸੂਰਵਾਰ ਹੈ, ਅਸੀਂ ਉਹਦੇ ਬਾਰੇ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ, ਚਲਾਨ ਹੋ ਗਿਆ ਟਰੱਕ ਦਾ, ਪਰ ਜਿਹੜਾ ਬੇਕਸੂਰ ਦਾ ਚਲਾਨ ਹੁੰਦਾ ਹੈ, ਉਹਦੇ ਵਾਸਤੇ ਵੀ ਅੱਜ ਅਸੀਂ ਇੱਥੇ ਸਾਡੇ ਬੰਦਿਆਂ ਨੇ ਬਹੁਤ ਇਤਰਾਜ਼ ਜਤਾਇਆ। ਤੇ ਜਿਹਦੇ ਵਿੱਚ ਅਸੀਂ ਚਲੋ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਡੀ ਜੋ ਲੋਕਲ ਇੱਕ ਮੰਡੀ ਗੋਬਿੰਦਗੜ੍ਹ ਜਿਹੜਾ ਹੱਬ ਹੈ, ਲੋਹੇ ਦਾ ਹੱਬ ਹੈ, ਇੱਥੇ ਟਰੱਕਾਂ ਦਾ ਜਿਹੜਾ ਆਉਣਾ ਜਾਣਾ, ਆਲ ਓਵਰ ਇੰਡੀਆ ਤੋਂ ਟਰੱਕ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਕਈ ਬੰਦਿਆਂ ਨੂੰ ਨਹੀਂ ਪਤਾ ਵੀ ਇੱਥੇ ਪਾਰਕਿੰਗ ਹੈ, ਪਾਰਕਿੰਗ ਨਹੀਂ ਹੈ, ਜਿਨ੍ਹਾਂ ਦੇ ਵਿੱਚ ਕੀ ਮਾਲ ਲੋਡ ਕਰਾਉਣ ਵਾਲੇ ਜਿਹੜੇ ਪਾਰਟੀਆਂ ਦੇ ਮੁੰਡੇ ਨੇ, ਉਹ ਕੰਡੇ ਦੇ ਉੱਤੇ ਟਰੱਕ ਨੂੰ ਬੁਲਾ ਲੈਂਦੇ ਨੇ ਤੇ ਜਿੱਥੇ ਕਿ ਉਹ ਕਈ ਵਾਰ ਲੇਟ ਹੋ ਜਾਂਦੇ ਨੇ ਆਉਣ, ਉਹਦੇ ਕਰਕੇ ਵੀ ਇੱਕ ਉਹ ਜਾਮ ਦਾ ਕਾਰਨ ਬਣਦੇ ਨੇ। ਅਸੀਂ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਤੇ ਟ੍ਰੈਫਿਕ ਪੁਲਿਸ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਕੰਡਿਆਂ ਵਾਲੇ ਨੇ, ਕੰਡਿਆਂ ਵਾਲਿਆਂ ਨੂੰ ਵੀ ਸੂਚਿਤ ਕੀਤਾ ਜਾਵੇ, ਉਹਨਾਂ ਵੱਲੋਂ ਇੱਕ ਸਿਕਿਉਰਿਟੀ ਵਾਲੇ ਆਪਣੇ ਮੁੰਡੇ ਰੱਖੇ ਜਾਣ, ਜਿਹੜੇ ਕਿ ਉੱਥੇ ਆ ਰਹੇ ਟਰੱਕਾਂ ਨੂੰ ਲਾਈਨ ਵਾਈਜ਼ ਲਗਵਾ ਕੇ ਉਹਨਾਂ ਦੇ ਕੰਡੇ ਕਰਵਾਉਣ ਤੇ ਜਿਹੜੇ ਕਿ ਇੱਕ ਟ੍ਰੈਫਿਕ ਨੂੰ ਜਾਮ ਕਰਨ ਦਾ ਕੋਈ ਕਾਰਨ ਨਾ ਬਣਨ। ਤੇ ਇਹ ਸਮੱਸਿਆ ਦਾ ਹੱਲ ਕਰਨ ਵਾਸਤੇ ਅਸੀਂ ਅੱਜ ਮੰਡੀ ਗੋਬਿੰਦਗੜ੍ਹ ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਦੀ ਮੀਟਿੰਗ ਬੁਲਾਈ ਆ। ਤੋ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਸ਼ਾਸਨ ਵੀ, ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਦੇ ਹਾਂ ਪ੍ਰਸ਼ਾਸਨ ਦੇ ਨਾਲ, ਤੇ ਉਹਨਾਂ ਤੋਂ ਆਪਣਾ ਸਹਿਯੋਗ ਭਾਲਦੇ ਹਾਂ। ਅਸੀਂ ਦੋਨੇ ਰਲ ਕੇ ਪ੍ਰਸ਼ਾਸਨ ਦੇ ਨਾਲ, ਸਾਡੀ ਐਸੋਸੀਏਸ਼ਨ ਤੇ ਪ੍ਰਸ਼ਾਸਨ, ਅਸੀਂ ਇਹ ਮਸਲਿਆਂ ਦੇ ਹੱਲ ਕੱਢਾਂਗੇ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਕੋਈ ਜਾਅਲੀ ਟਰਾਂਸਪੋਰਟਾਂ ਖੁੱਲ੍ਹੀਆਂ ਨੇ ਤੇ ਲੋਕਾਂ ਨੂੰ ਨਾ ਦਿੱਕਤਾਂ ਪਰੇਸ਼ਾਨੀਆਂ ਹੋ ਰਹੀਆਂ ਨੇ, ਤੇ ਉਹਦੇ ਬਾਰੇ ਤੁਸੀਂ ਕੀ ਐਕਸ਼ਨ?
ਦੇਖੋ, ਜਿਹੜੇ ਇਹ ਬਿਨਾਂ ਦਫ਼ਤਰਾਂ ਤੋਂ ਬਿਲਟੀ ਬੁੱਕਾਂ ਛਪਾਈ ਫਿਰਦੇ ਨੇ, ਟਰਾਂਸਪੋਰਟਰ ਬਣੇ ਫਿਰਦੇ ਨੇ, ਉਹਨਾਂ ਦੇ ਵਿੱਚ ਅਸੀਂ ਪਿੱਛੇ ਜਿਹੇ ਦੋ ਤਿੰਨ ਤੇ ਤਾਂ ਕਾਰਵਾਈ ਹੋਈ ਆ। ਜਿਹੜਾ ਜਿਹੜਾ ਸਾਡੇ ਡਿੱਕੇ ਆਈ ਜਾਂਦਾ, ਅਸੀਂ ਉਹਨਾਂ ਦੇ ਉੱਤੇ ਵਧੀਆ ਕਾਨੂੰਨੀ ਢੰਗ ਨਾਲ ਕਾਰਵਾਈ ਕਰਵਾਵਾਂਗੇ। ਤੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਦੇਖੋ ਇਹ